ਸਤਿ ਸ੍ਰੀ ਅਕਾਲ।
ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਾਹਰਲੇ ਘਰ ਸੀ ਚਵਾਰੇ 'ਚ, ਤੇ ਆਪਾਂ ਇੱਧਰ ਕਰ ਰਹੇ ਹਾਂਗੇ ਸਫਾਈ ਕੈਸ਼ਟਾਂ ਦੀ, ਤੇ ਗਰਦ ਫਰਦ ਜੀ ਵਾਲੀ ਪੈ ਰਹੀ ਹੈਗੀ, ਤੇ ਆਪਾਂ ਇਹਦੀ ਕਰ ਰਹੇ ਹਾਂ ਸਫਾਈ। ਤੇ ਇਹ ਬਹੁਤ ਪੁਰਾਣੀਆਂ ਨੇ ਆਪਣੀਆਂ।
ਨਾਲੇ ਨਾਲੇ ਤੁਹਾਨੂੰ ਕੈਸਟਾਂ ਦਿਖਾਵਾਂਗੇ
ਨੇ ਕੈਸ਼ਟਾਂ ਦਿਖਾਵਾਂਗੇ ਤੁਹਾਨੂੰ
ਕਿਹੜੀਆਂ ਕਿਹੜੀਆਂ ਨੇ।
ਕਿਹੜੀਆਂ ਕਿਹੜੀਆਂ ਨੇ। ਇਹ ਤਾਂ ਬਹੁਤ ਉਹ ਨੇ ਨਾ, ਕਿੰਨੀਆਂ ਪੁਰਾਣੀਆਂ ਨੇ।
ਪਹਿਲਾਂ ਤਾਂ ਆਹ ਦੇਖੋ ਨੈਗੇਟਿਵ,
ਹਾਂ, ਇਹ ਦਿਖਾ ਦੇ।
ਇਹ ਪੁਰਾਣੀ ਐਲਬਮ ਦੇ ਹੁੰਦੇ ਸੀਗੇ, ਵਿਆਹ ਦੀਆਂ ਹੋਈਆਂ ਹੁੰਦੀਆਂ ਨੇ।
ਪਾਪੇ ਦੇ ਵਿਆਹ ਦੀਆਂ ਨੇ ਇਹ। ਹਾਂ, ਸਾਡੇ ਮੰਮੀ ਡੈਡੀ ਦੇ ਵਿਆਹ ਦੀਆਂ ਨੇ।
ਇਹਦੇ ਵਿੱਚ ਐ ਫੋਟੋ ਨਹੀਂ ਹੁੰਦੇ, ਨੈਗੇਟਿਵ ਹੁੰਦੇ ਸੀ ਇਹ ਐ ਛੋਟਾ।
ਅੱਜ ਇਸ ਰਹੀਆਂ ਨੇ ਨਾ ਹੁਣ ਵੀ।
ਹਾਂ, ਬੈਠੇ ਦਿਖ ਰਹੇ ਨੇ ਐ ਕੁਝ ਵੀ ਆ, ਇਹ ਨੈਗੇਟਿਵ।
ਇਹਦੇ ਤਾਂ ਹੁਣ ਵੀ ਨਿਕਲਿਆ ਹੁੰਦੀਆਂ, ਕਢਾਉਣੀਆਂ ਹੁਣ।
ਹਾਂ, ਨਿਕਲਦਾ ਹੁਣ ਇਹ ਬਹੁਤ, ਇਹ ਓਰੀਜਨਲ ਇਹ ਹੁੰਦੇ ਸੀਗੇ ਨੈਗੇਟਿਵ।
ਹਾਂਜੀ। ਹਾਂ।
ਨੈਗੇਟਿਵ ਕਹਿੰਦੇ, ਪਤਾ ਨਹੀਂ ਉਹਨੂੰ ਕੀ ਕਹਿੰਦੇ ਹੁੰਦੇ ਸੀ।
ਅੱਛਾ, ਪਹਿਲਾਂ ਹੁੰਦੀਆਂ ਸੀ ਇਹ, ਐਲਬਮ ਦੇ ਨਾਲ ਹੀ ਦੇ ਦਿੰਦੇ ਨਾ।
ਜਿਵੇਂ ਹੁਣ ਪੈਨ ਡਰਾਈਵ ਦਿੰਦੇ ਨੇ, ਪਹਿਲਾਂ ਆਹ ਚੀਜ਼ ਦਿਆ ਕਰਦੇ ਸੀਗੇ ਵੀਡੀਓ ਵਾਲੇ ਰੀਲ ਕੱਢਣੀ ਹੋਵੇ।
ਹਾਂ, ਵੀ ਬਾਅਦ ਚੱਲ ਕਢਾ ਸਕਦਾ ਵੀ ਐਲਬਮ ਖਰਾਬ ਹੋ ਗਈ।
ਇਹ ਵੀ ਇੱਕ ਪੁਰਾਣੀ ਆਈਟਮ ਆ ਗਈ,
ਆਹ ਮੜੀ ਲਿਆਂਦੀ ਸੀ ਅਸੀਂ ਨੇ। ਇਹ ਕਿੱਥੋਂ ਲੈ ਕੇ ਆਏ ਸੀ ਆਪਾਂ?
ਆਈ ਮਿਲ ਗਈ ਦੇ ਤੁਹਾਨੂੰ। ਏ ਹੁਣ ਮੈਂ ਤੁਹਾਨੂੰ ਕੈਸ਼ਟਾਂ ਕਿੱਥੋਂ ਸ਼ੁਰੂ ਕਰੀਏ? ਹਾਂ, ਇੱਥੋਂ ਕਰ ਦਿੰਦੇ ਹਾਂ। ਇਹ
ਹਾਂ, ਇੱਧਰੋਂ। ਇਹ ਬਹੁਤ ਪੁਰਾਣੀਆਂ ਨੇ। ਇਹਦੇ ਜੇ ਆਪਾਂ ਛੋਟੇ ਛੋਟੇ ਹੁੰਦੇ ਤੇ ਉਦੋਂ ਸੁਣਦੇ ਹੁੰਦੇ ਤੇ ਇਹਨਾਂ ਨੂੰ।
ਲਵਲੀ ਨਿਰਮਾਣ ਦੀ ਕੈਸਟ ਬਚਨ ਵੈਜਲ ਦੀ, ਅਸੀਂ ਪੱਤੇ ਪੱਤ ਝੜਦੇ।
ਹੂੰ।
ਦੇਖੀ ਉਧਰ ਤੂੰ ਦੇਖੀ, ਸਹੀ ਆ ਰਿਹਾ। ਲਵਲੀ ਨਿਰਮਾਣ ਦੀ ਕੈਸਟ, ਅਸੀਂ ਪੱਤੇ ਪੱਤ ਝੜਦੇ, ਸਪੈਲਿੰਗ ਬਾਹਰ ਆਂਦੀ।
ਹਾਂ,
ਇਹ ਕੈਸਟ ਬਹੁਤ ਚੱਲੀ ਆ ਬਈ ਅੱਜ।
ਸਪੈਲਿੰਗ ਵੀ ਹੂੰ।
ਸਾਰੀ ਕੈਸਟ ਸਾਫ ਹੀ ਹੈ, ਓਰੀਜਨਲ ਕੈਸਟ ਹੈ।
ਚੱਲਦੀਆਂ ਵੀ ਨੇ, ਆਪਣਾ ਡੈਕ ਵੀ ਚੱਲਦਾ ਗਾ।
ਚੱਲਦੀ ਹੈ, ਡੈਕ ਵੀ ਚੱਲਦਾ ਹੈਗਾ।
ਤੇ ਪੁਰਾਣੀਆਂ ਚੀਜ਼ਾਂ ਰੱਖਣ ਦਾ ਸਾਨੂੰ ਸ਼ੌਂਕ ਹੈਗਾ,
ਤੇ ਇਹ ਆ ਗਈ ਭਾਈ
ਤੇ ਅਸੀਂ ਸਾਂਭ ਕੇ ਰੱਖਦੇ ਆਂਗੇ।
ਦੁਰਗੇ ਰੰਗੀਲੇ ਦੀ ਪੰਥ ਖਾਲਸਾ,
ਹੂੰ। ਧਾਰਮਿਕ ਕਸ਼ਟ ਹੈ ਨਾ
ਧਾਰਮਿਕ ਹੈ ਜੀ ਦੁਰਗੇ ਰੰਗੀਲੇ।
ਇਹ। ਅੱਗੇ ਜਦੋਂ ਕਿਤੇ ਉਹ ਦਿੰਦੇ ਹੁੰਦੇ, ਲੰਗਰ ਲੱਗਦਾ ਹੁੰਦਾ ਕਾਸੇ ਦਾ ਨਾ, ਉਦੋਂ ਲਾਉਂਦੇ ਹੁੰਦੇ, ਤੇ ਕੋਈ ਪਿੰਡ 'ਚ ਪ੍ਰੋਗਰਾਮ ਹੁੰਦਾ।
ਹੋਰ ਲਾਵੀ ਹੀਰੇ ਦੀ ਮਾਫ ਕਰੀ ਸੱਜਣਾ,
ਕਿੰਨੀਆਂ ਪੁਰਾਣੀਆਂ ਨੇ ਨਾ।
ਲਾਵੀ ਹੀਰੇ ਦੀ ਦੇਹ ਪੁੱਤਰਾਂ ਦੀਆਂ ਦਾਤਾਂ, ਮਾਲਕਾ ਦੇ ਸਭ ਨੂੰ। ਇਹ ਵੀ ਆਈ ਸੀ, ਇਹ ਬਹੁਤ ਪੁਰਾਣੀ ਹੈ।
ਇਹ ਉਹ ਕਿੰਨੀ ਕੁ ਪੁਰਾਣੀ, ਕਾਸ ਪੁਰਾਣੀ ਆ?
ਆ ਦੇਖ ਆਹ ਨਾ ਵੀ ਸੱਜਣਾ ਨਾ, ਇਹ ਬਹੁਤ ਪੁਰਾਣੀ ਕੈਸਟ ਹੈ, ਇਹਦੀ ਆਈ ਸੀ ਇਹ, ਜਿਹਦੇ ਤਰੀਕ ਲਿਖੀ ਉਹ ਤਰੀਕ ਕੈਸਟ ਪਤਾ ਨਹੀਂ ਕਿੱਧਰ ਨੂੰ ਲੱਗੀ ਭੈਣ।
ਤਰੀਕ ਤਾਂ ਹੁਣ ਲਿਖੀ ਹੁੰਦੀ ਆ, ਤਰੀਕ ਨਹੀਂ ਲਿਖੀ ਹੁੰਦੀ।
ਹੂੰ ਇਹ ਹੁੰਦੀ ਹੈ ਇਹਦੇ
ਇਹ ਉਹ ਆ ਦੋ ਹਜ਼ਾਰ ਦੀ ਹੋਊ ਘੱਟੋ ਘੱਟ, ਦੋ ਹਜ਼ਾਰ ਇੱਕ ਦੋ ਦੀ, ਉਦੋਂ ਦੀ ਹੋਊਗੀ।
ਰਮੇਸ਼ ਬਰੇਟਾ।
ਓਹੋ ਯਾਰ, ਕਿੰਨੇ ਦੀ ਕਹਿ ਰਹੀ ਹੈ ਤੂੰ?
ਦੋ ਹਜ਼ਾਰ ਦੋ ਦੀ, ਦੋ ਹਜ਼ਾਰ ਇੱਕ ਦੀ।
ਆਹੋ, ਦੋ ਹਜ਼ਾਰ ਦੋ, ਪਤਾ ਕਿੰਨੇ ਚਿਰ ਪਹਿਲਾਂ ਦੀਆਂ ਨੇ ਇਹ।
ਇਹ ਤਾਂ ਪੁਰਾਣੀਆਂ ਨੇ।
ਹੋਰ ਬਹੁਤ ਪੁਰਾਣੀਆਂ ਨੇ ਇਹ।
ਆ ਇਹਦੀ ਡੇਟ ਲਿਖੀ ਹੋਈ ਆ ਗਿਆਰਾਂ ਸਤਾਨਵੇਂ ਦੇਖੀ ਇਹਦੀ। ਬਹੁਤ ਪੁਰਾਣੀਆਂ ਨੇ ਹੱਥ ਤੋਂ।
ਤਰੀਕ ਨਹੀਂ ਪਾਈ ਹੋਈ ਇਹਦੇ।
ਡੇਟ ਨਹੀਂ ਹੁੰਦੀ ਇਹਦੀ, ਦੋ ਹਜ਼ਾਰ ਦੋ ਦੀ ਹੋਊਗੀ, ਦੋ ਹਜ਼ਾਰ ਇੱਕ ਦੋ ਦੀ ਹੋਊਗੀ, ਇੰਨੀ ਕੀ ਦੀ ਹੋਣਗੀਆਂ।
ਹੂੰ ਇਹ ਤਾਂ ਲਵਲੀ ਦੀ ਆ ਗਈ।
ਅੱਗੇ ਜਿਹਦਾ ਡੈਕ ਹੁੰਦਾ।
ਗੁਰਦਾਸ ਮਾਨ ਦੀ ਡਾਂਸ ਦਾ ਕਿੰਗ,
ਹੂੰ
ਗੁਰਦਾਸ ਮਾਨ ਦੀ।
ਅੱਗੇ ਜਿਹਦਾ ਡੈਕ ਹੁੰਦਾ ਐ ਹੁੰਦਾ ਪਤਾ ਨੀ ਕੀ ਆ ਹਨਾ ਅਗਲੇ ਦੀ।
ਕੀ ਔਰ ਲਵਲੀ ਬਹੁਤ ਪਈਆਂ ਨੇ। ਇੱਕ ਆਹ ਦੇਖੋ, ਇੱਕ ਇੱਕ ਰੁਪਈਏ ਦੇ ਨੋਟ, ਪੂਰੀ ਕਾਪੀ ਹੈ ਇਹ ਸੌ ਰੁਪਏ ਦੀ।
ਹੂੰ
ਆਹ ਦੇਖੋ, ਸੌ ਨੋਟ ਦੀ ਕਾਪੀ ਹੈ, ਫੁੱਲ ਓਰੀਜਨਲ ਨੋਟ ਨੇ ਇੱਕ ਇੱਕ ਰੁਪਏ ਦੇ।
ਸੌ ਰੁਪਏ ਦਿੱਤੀ ਸੀ। ਆਏ ਤਾਂ ਆਪਣੇ ਉਹ ਵੀ ਪਏ ਸੀ ਦਸੀਆਂ ਪੰਜਾਂ ਡੁਪਲੀਕੇਟ ਨਹੀਂ ਹੁੰਦੇ, ਕਿਉਂਕਿ ਇਹਨਾਂ ਨੂੰ ਜਲਦੀ ਫੈਲ ਸਕਦਾ ਸੀ ਕਿਹੜਾ ਹੈ।
ਹੂੰ ਜਿਵੇਂ ਓਰੀਜਨਲ ਕਾਪੀ ਹੈ, ਦੇਖ ਲਓ, ਸੌ ਰੁਪਏ ਦੀ ਇੱਕ ਇੱਕ ਦਾ ਨੋਟ ਹੈ ਇਹ।
ਹੂੰ ਆਤਮਾ ਆਤਮਾ ਕਹਿੰਦੇ ਨੇ
ਆਹ ਦੋ ਦੀ ਹੈ। ਇਹ ਤਾਂ ਮੇਜਰ ਰਾਜਸਥਾਨੀ ਦੀ ਹੈ।
ਅੱਛਾ।
ਹੋਰ
ਇੱਕ ਆ ਪ੍ਰੈਸ ਪਈ ਆ ਆਪਣੇ।
ਪ੍ਰੈਸ ਦਾ ਦਿੰਦੇ ਹਾਂ ਖੜੀ ਆ ਵੀ ਉਹ ਰੀਲ ਮੈਂ ਭਾਲੀ ਜਾਂਦਾ ਸੀਗਾ, ਇਹ ਕਿੱਥੇ ਰੱਖੀ ਹੋਈ ਮੈਂ ਭਾਲੀ ਜਾਂਦਾ ਸੱਚ ਉਹਦੇ ਦੀ।
ਤੁਸੀਂ ਲਿਆਏ ਹੋਵੋਗੇ, ਕਈਆਂ ਨੇ ਗੱਡੀ 'ਚ ਰੱਖੀ ਹੋਈ ਆ।
ਇਹ ਆਹ ਕੈਸਟ ਬਹੁਤ ਚੱਲੀ ਤੇ ਅੰਬਰਤਾ ਵਿਰਕ ਦੀ, ਟੁੱਟ ਕੇ ਸ਼ਰੀਕ ਬਣ ਗਿਆ, ਯਾਰੀ ਲੱਗੀ ਤਾਂ ਹੁੰਦਾ ਸੀ ਰੱਬ ਵਰਗਾ।
ਹੂੰ ਪੁਰਾਣੀਆਂ ਨੇ ਬਹੁਤ।
ਰਾਣੀ ਇਹ ਪਤਾ ਨਹੀਂ ਕਿੰਨੇ ਜਾਈ ਕੀ ਮਿਲਣ ਦਾ ਪਤਾ ਦੇਖ ਅੰਬਰਤਾ ਵਿਰਕ ਨੂੰ। ਇਹ ਤੇ ਮਿਲਣ ਦਾ ਪਤਾ ਵੀ ਲਿਖਿਆ ਹੋਇਆ ਦੇਖ, ਅੰਬਰਤ ਅੰਬਰਤਾ ਵਿਰਕ ਨੂੰ ਵੀ ਫਗਵਾੜੇ ਬਠਿੰਡੇ ਐਡਰੈਸ ਹੁੰਦਾ ਸੀ ਨਾ।
ਅੱਛਾ, ਹਾਂ, ਅੱਗੇ ਡਰੈਸ ਦਿੱਤਾ ਹੁੰਦਾ ਸੀ।
ਮਨਦੀਪ ਸਿੰਘ ਅਗਰਵਾਲ।
ਡੇਟ ਨਹੀਂ ਬਈ ਕਿਸੇ ਦੇ ਵੀ ਲਿਖੀ ਹੋਈ,
ਤਰੀਕ ਪਤਾ ਨਹੀਂ ਹੈਗੀ ਕਦੋਂ ਲਿਖਦੇ ਇਹ ਕਿਸੇ ਦੇ ਵੀ
ਤਰੀਕ ਨਹੀਂ ਲਿਖੀ ਹੋਈ ਹੈਗੀ।
ਹੈਂ।
ਟਾਈਮ ਲਿਖਿਆ ਹੁੰਦਾ ਵੀ ਇਹ ਪੰਤਾਲੀ ਮਿੰਟਾਂ ਦੀ ਹੈ ਜਾਂ ਕਿੰਨੇ ਦੀ ਆ ਇਹਨਾਂ ਦੇ ਟਾਈਮ ਤਾਂ ਜ਼ਰੂਰ ਨੋਟ ਕੀਤਾ ਹੁੰਦਾ ਇਹਦੇ।
ਹੂੰ ਕੱਲੇ ਨੂੰ ਤੁਰ ਜਾਣਾ, ਭੰਨਤੀ ਕਾਰ ਰੀਬਨਾਂ ਵਾਲੀ,
ਹੂੰ
ਇਹ ਬਹੁਤ ਨਹੀਂ ਆ।
ਆ ਵੀ ਡੈਕਾ ਹੀ ਚੱਲਦਾ ਨਾ ਆ ਵੀ, ਆਹ ਇਹ ਵੀ ਚੱਲਦਾ ਸੀ।
ਕਿਹੜਾ? ਹੂੰ ਇਹ ਵੀ ਚੱਲਦਾ ਹੈਗਾ ਇੱਕ ਇਹ ਹੈਗਾ ਅਮਰੀਕ ਤੂਫਾਨ, ਜੱਟੀਏ ਪੰਜਾਬ ਦੀ ਏ, ਆ ਜਾ ਭਾਬੀ ਜੀ ਸਦਕੇ ਹਾਕਮ ਬਖਤਰੀ ਵਾਲਾ, ਥਾਂਵਲੇ ਦੇ ਗੋਲ ਗੋਲ ਦੀ ਕਰਮਜੀਤ ਧੂਰੀ, ਕੁੜਤੀ ਮਲਮਲ ਦੀ ਮੁਹੰਮਦ ਸਦੀਕ, ਇੱਕ ਵਾਰੀ ਆ ਕੇ ਮਿਲ ਜਾ ਕਰਤਾਰ ਰਮਲਾ, ਤੇਰੀ ਮੇਰੀ ਇੱਕ ਜਿੰਦੜੀ ਕਰਤਾਰ ਰਮਲਾ।
ਤੇਰੀ ਵੱਡੀ ਹੱਟੀ। ਬਹੁਤ ਪੁਰਾਣੀਆਂ ਨੇ ਇਹ ਤਾਂ।
ਤੇ ਦੂਆ ਹੈਗਾ ਆ ਗਈ ਭਾਈ ਮੁੰਦੀ ਤੇਰੇ ਪੇਕਿਆਂ ਦੀ ਦੁਰਗਾ ਰੰਗੀਲਾ, ਤੀਆਂ ਵਾਲੀ ਪਿਪਲੀ, ਦਰਦ ਭਰੀ ਪਤਾ ਨਹੀਂ ਹੈ, ਪੈ ਗਿਆ ਗੂੜਾ ਪਿਆਰ ਪਰਮਿੰਦਰ ਸੰਧੂ, ਸਾਡੇ ਵਾਰੀ ਰੰਗ ਮੁੱਕਿਆ ਰਾਜ ਬਰਾੜ, ਹੁੰਦੇ ਮਾਪਿਆਂ ਨੂੰ ਪੁੱਤਰ ਪਿਆਰੇ ਏ ਐਸ ਕੰਗ।
ਤੀਆਂ ਵਾਲੀ ਸਾਡੇ ਵਾਲੀ ਰੰਗ
ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਸਰਜੀਤ ਬਿੰਦਰਖੀਆ। ਆਹ ਕੈਸਟ ਵੀ ਬਹੁਤ ਚੱਲੀ ਤੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਇਹ ਲਾਸਟ ਹੋਤੀ ਐਲਬਮ ਸਰਜੀਤ ਬਿੰਦਰਖੀਏ ਦੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ। ਤੁਹਾਨੂੰ ਦਿਖਾਵਾਂ ਕੱਢ ਕੇ, ਇੱਕ ਮਿੰਟ। ਇਹ ਇਹ ਕੈਸਟ ਲਾਸਟ ਦੀ ਬਿੰਦਰਖੀਏ ਦੀ, ਮੈਂ ਕੱਲ੍ਹ ਤੱਕ ਨਹੀਂ ਰਹਿਣਾ, ਲਾਸਟ ਕੈਸਟ ਤੀ ਇਹ ਬਿੰਦਰਖੀਏ ਦੀ। ਇਹ ਤੋਂ ਬਾਅਦ ਵਿਚਾਰੇ ਦੀ ਡੈਥ ਹੋ ਗਈ ਤੀ। ਪਰਮਾਤਮਾ ਚਰਨਾਂ ਦੇ ਵਿੱਚ ਬਲ ਬਖਸ਼ੇ, ਉਹਨੂੰ ਵੀ ਯਾਦ ਕਰ ਲਿਆ। ਚੱਚ ਹਾਂ, ਹੁਣੇ ਹੁਣੇ ਇੱਕ ਉਹ ਸੀਗਾ, ਮੈਂ ਤੁਹਾਨੂੰ ਇੱਕ ਹੋਰ ਦਿਖਾਉਣਾ। ਇਹ ਦੇਖੋ ਛਣਕਾਟਾ, ਜਸਵਿੰਦਰ ਭੱਲਾ ਵਾ ਵਿਚਾਰਾ, ਇਹ ਵੀ ਜਰਨੈਲ ਘੁਮਾਣ ਦੀ ਸਾਡੇ ਦੜਬੇ ਤੋਂ ਸੀਗਾ। ਆਹ ਆਪਣਾ ਗੀਤ ਗੀਤਕਾਰ ਲਿਖਿਆ ਤੇ ਕੀ ਲਿਖਿਆ, ਪੰਗਕਾਰ ਲਿਖ ਰੱਖਿਆ। ਜਰਨੈਲ ਘੁਮਾਣ ਬਿਨ ਸੋਚਿਆ ਪੰਗਾ ਲੈਂਦੇ ਹਨ। ਇਹ ਤੇ ਪਤਾ ਨਹੀਂ ਕੀ ਲਿਖਿਆ ਹੋਇਆ। ਇਹ ਜਰਨੈਲ ਘੁਮਾਣ ਇਹ ਦੜਬੇ ਦਾ ਸੀਗਾ, ਇਹਦੀ ਕੈਸਟਾਂ ਦੀ ਕੰਪਨੀ ਹੁੰਦੀ ਸੀ, ਉਹਦੇ ਵਿੱਚ ਆਇਆ ਸੀ ਸਨਕਾਟਾ ਨੜਿਨਵੇਂ। ਹੁਣ ਦੇਖ ਲਓ ਕਿੰਨੀ ਪੁਰਾਣੀ ਕੈਸਟ ਪਈ ਹੈ ਇਹ ਵੀ। ਇਹ ਵੀ ਜਸਵਿੰਦਰ ਭੱਲਾ ਜੀ, ਇਹ ਵੀ ਵਿਚਾਰਾ ਚੜ੍ਹਾਈ ਕਰ ਗਿਆ। ਹੂੰ ਇੱਕ ਹੋਰ ਕਲਾਕਾਰ ਹੈਗਾ ਵਿਚਾਰਾ, ਉਹ ਵੀ ਸ਼ਹੀਦ ਆਪਣਾ ਰਾਜ ਬਰਾੜ, ਇਹ ਵੀ ਭਾਈ ਵਿਚਾਰਾ ਡੈਥ ਹੋ ਗਈ ਵਿਚਾਰੇ ਦੀ, ਸਿੰਗਰ ਦੀ। ਬਹੁਤ ਸਿੰਗਰ ਇਹਦੇ ਵਿੱਚੋਂ ਆਏ ਨੇ ਜਿਹਦੇ ਆਪਣਾ ਡੈਥ ਹੋ ਗਈ। ਇੱਕ ਆਹ ਕਰਤਾਰ ਰਮਲਾ ਦੇਖ ਲਓ, ਇਹਦੀ ਵਿਚਾਰੇ ਦੀ ਡੈਥ ਹੋ ਚੁੱਕੀ ਹੈ। ਹੂੰ ਸਿੰਗਰ ਬਹੁਤ ਸਿੰਗਰ ਨੇ ਆ ਇਹਦੇ ਵਿੱਚੋਂ, ਕੈਸਟਾਂ ਨੇ ਬਹੁਤ ਜਿਨ੍ਹਾਂ ਵਿੱਚੋਂ ਆਪਣਾ ਡੈਥ ਹੋ ਗਈਆਂ। ਆਹ ਫਰੈਂਡਸ਼ਿਪ ਦੋ ਪਈਆਂ ਨੇ ਆਪਣੇ ਲਈ, ਜੇ ਕਿਸੇ ਨੂੰ ਇੱਕ ਚਾਹੀਦੀ ਉਹ ਆਪਾਂ ਦੇ ਦਾਂਗੇ, ਜਿਹੜੀ ਚੀਜ਼ ਡਬਲ ਆਪਣੇ ਲਵੇ। ਫਰੈਂਡਸ਼ਿਪ ਰਣਜੀਤ ਮਣੀ ਦੀ, ਇਹ ਦੋ ਹੈ, ਦੋ ਬਣ ਗਈਆਂ, ਦੋ ਪਈਆਂ ਨੇ ਆਪਣੇ ਲਵੇ। ਅਤੇ ਆਹ ਲਾ ਲਓ ਵੀ ਦਿਲ ਦੇ ਖੂਨ ਦੀ ਮਹਿੰਦੀ, ਦਵਿੰਦਰ ਕਹਿਨੂਰ, ਕਹਿਨੂਰ ਦਾ ਪਹਿਲਾ ਖਾੜਾ। ਹੂੰ ਤੈਨੂੰ ਪਿਆਰ ਨਹੀਂ ਕਰਦੇ, ਅੰਬਰ ਦਾ ਵਿਰਕਾ, ਤੇਰੇ ਦੁੱਖ ਨੇ ਵੀ ਗੋਰਾ ਚੱਕ ਵਾਲਾ, ਆਹ ਵੀ ਬਹੁਤ ਚੱਲੀ ਤੀ ਬਾਈ। ਧਰਮਪ੍ਰੀਤ ਦੀ ਚੁੰਨੀ ਲੜ ਬੰਨ੍ਹ ਕੇ ਪਿਆਰ ਬਹੁਤ ਚੱਲੀ ਤੀ। ਆਹ ਇਹ ਕੈਸਟ ਵੀ ਬਹੁਤ ਹੈ ਚੱਲੀ ਸੀ ਯਾਨੀ ਕਿ। ਠੀਕ ਹੈ।
ਹੋਰ ਅਸੀਂ ਪੱਤੇ ਪੱਤ ਝੜਦੇ, ਨਾ ਵੇ ਸੱਜਣਾ ਨਾ ਦੇ ਪੁੱਤਰਾਂ ਦੀਆਂ ਦਾਤਾਂ, ਆਹ ਵੀ ਸਾਰੀਆਂ ਲਵ ਹੀਰੇ ਦੀਆਂ ਪਈਆਂ ਨੇ। ਬਾਕੀ ਆਹ ਪਈਆਂ ਨੇ ਸੁਪਰ ਹਿੱਟ, ਖਾੜਾ, ਅੱਧੀ ਰਾਤ, ਧੂਮ ਧੜੱਕਾ। ਆਹ ਪਈਆਂ ਨੇ ਉਹ ਕਾਪੀਆਂ ਜਿਹੜੇ ਮੈਂ ਤੁਹਾਨੂੰ ਕਹਿੰਦਾ ਸੀ ਕਾਪੀਆਂ ਨੇ। ਇਹ ਨਹੀਂ ਆਪਣੀਆਂ ਦਸ ਦਸ ਇਹਦੀਆਂ ਇੱਕ ਇੱਕ ਰੁਪਈਏ ਦੀ ਕਾਪੀ ਹੈ, ਪੂਰੀ ਸੌ ਰੁਪਈਏ ਦੀ। ਆਹ ਦੋ ਦੋ ਦੀ ਪਈ ਆਪਣੇ ਲਵੇ ਫੁੱਲ ਕਾਪੀ। ਹੂੰ ਆਹ ਚਮਕੀਲੇ ਦੀ ਪਈ ਹੈ, ਭੁੱਲ ਗਈ ਮੈਂ ਘੁੰਡ ਕੱਢਣਾ। ਚਲੋ ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ, ਅੱਜ ਇੰਨੀ ਸਾਰੀ। ਸਤਿ ਸ੍ਰੀ ਅਕਾਲ। ਅਤੇ ਇੱਕ ਹੋਰ ਉਹ ਸੀਗੀ ਯਾਰ, ਜਿਹੜੇ ਵੀ ਆਪਣੀ ਵੀਡੀਓ ਦੇਖਦੇ ਨੇ ਉਹਨਾਂ ਨੂੰ ਬੇਨਤੀ ਹੈ ਬਹੁ ਆਪਣਾ ਜੇ ਕਿਸੇ ਵੀ ਬੰਦੇ ਲਵੇ ਮੰਨ ਕੇ ਚੱਲੋ ਵੀ ਪੁਰਾਣਾ ਸਮਾਨ ਪਿਆ ਹੈਗਾ, ਉਹ ਆਪਾਂ ਨੂੰ ਦੇ ਸਕਦਾ ਹੈਗਾ। ਅਸੀਂ ਇੱਥੇ ਰੱਖਦੇ ਹਾਂ ਆਪਦੇ ਚੁਬਾਰੇ 'ਚ ਉਹਨੂੰ ਸਾਂਭ ਸਾਂਭ ਕੇ। ਜਿਵੇਂ ਆਹ ਦੇਖੋ ਉਸ ਤਰ੍ਹਾਂ ਗ੍ਰਾਮੋਫੋਨ ਆ ਗਿਆ, ਇਹਨੂੰ ਗ੍ਰਾਮੋਫੋਨ ਕਹਿੰਦੇ ਆ। ਇਹਦੇ ਵਿੱਚ ਤਵੇ ਹੁੰਦੇ ਸੀਗੇ, ਚੱਲਦੇ ਨੇ, ਕੱਲ੍ਹ ਨੂੰ ਦਿਖਾਵਾਂਗੇ। ਚੱਲਦਾ ਸੀਗਾ, ਹੁਣ ਵੀ ਚੱਲਦਾ ਥੋੜ੍ਹਾ ਥੋੜ੍ਹਾ, ਆਪਣਾ ਚਾਬੀ ਦੇ ਕੇ ਚੱਲਦਾ, ਚਾਬੀ ਹੁੰਦੀ ਸੀ ਇਹਦੀ। ਜੇ ਕਿਸੇ ਲਈ ਵੀ ਪੁਰਾਣਾ ਸਮਾਨ ਪਿਆ ਕਿਸੇ ਵੀ ਤਰ੍ਹਾਂ ਦਾ ਤਾਂ ਸਾਨੂੰ ਦੇ ਸਕਦੇ ਨੇ, ਅਸੀਂ ਪੈਸੇ ਦੇ ਕੇ ਖਰੀਦ ਲਵਾਂਗੇ, ਅਗਲੇ ਦੇ ਬਣਦੇ ਪੈਸੇ ਦੇਵਾਂਗੇ। ਅਸੀਂ ਇੱਥੇ ਪੁਰਾਣੇ ਭਾਂਡੇ ਜਿਵੇਂ ਆਹ ਸਾਰੇ ਅਸੀਂ ਇਹ ਰੱਖਣਾ, ਇਹਨੂੰ ਫੁੱਲ ਭਰਨਾ, ਪੁਰਾਣੇ ਡੈਕ ਡੁੱਕ ਪੱਖੇ ਪੁੱਖੇ ਸਾਰਾ ਕੁਛ ਇਹਨੂੰ ਫੁੱਲ ਭਰਨਾ ਅਸੀਂ ਨੇ ਸਮਾਨ ਨਾਲ। ਉਹਦਾ ਭਰੀ ਜਾਂਦੇ ਹਾਂ ਕੁਛ, ਬਸ ਵਰਤੀ ਵੀ ਜਾਂਦੇ ਹਾਂ, ਜਿੰਨਾ ਕੁ ਬਣਦਾ ਹੈਗਾ ਦੇਈ ਜਾਂਦੇ ਹਾਂ। ਆਹ ਚਰਖਾ ਪਿਆ ਹੈਗਾ, ਬਾਕੀ ਤੁਹਾਨੂੰ ਕੱਲ੍ਹ ਨੂੰ ਦਿਖਾਵਾਂਗੇ। Okay bye. ਪੁਰਾਣੇ ਸਮਾਨ ਦੀ ਫੇਰ ਬੇਨਤੀ ਹੈ, ਜੇ ਕਿਸੇ ਨੇ ਵੇਚਣਾ ਤਾਂ ਸੰਪਰਕ ਕਰ ਸਕਦਾ। ਨੰਬਰ ਬਾਨਵੇਂ ਇੱਕ ਸੌ ਉਨਾਸੀ ਅਠਾਹਠ ਅੱਠ ਸੌ ਇੱਕ, ਬਾਨਵੇਂ ਇੱਕ ਸੌ ਉਨਾਸੀ ਅਠਾਹਠ ਅੱਠ ਸੌ ਇੱਕ, ਪਿੰਡ ਜਨਾਲ, ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।